ਤੇ ਇੱਕ ਇਹ ਬਹੁਤ ਹੀ ਹਸੀਨ ਜਿਹੜੇ ਪਲ ਹੁੰਦੇ ਆ, ਇੱਕ ਯਾਦਗਾਰ ਬਣ ਜਾਂਦੇ ਆ। ਸੋ ਇਸ ਕਰਕੇ ਆਪਾਂ ਤੇ ਅਸੀਂ ਵੀ ਜਿਹੜੇ ਕਰ ਰਹੇ ਆ ਜੀ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ। ਤੇ ਆ ਪਿੱਛੇ ਪਿੱਛੇ ਸੰਗਤ ਜੀ ਨਾਲ ਨਾਲ ਗੁਰੂ ਸਾਹਿਬ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਫਾਈ ਕਰਦੇ ਹੋਏ, ਤੇ ਗੁਰਸਿਫਤ ਤੇ ਗੁਰਸਿਫਤ ਦੀ ਮੰਮਾ ਵੀ ਜਿਹੜੇ ਮੱਥਾ ਟੇਕਣ ਆ ਚੁੱਕੇ ਆ ਜੀ, ਉਹ ਪਰਲੇ ਪਾਸੇ ਫਿਰਦੇ ਹੋਏ ਆ। ਗੁਰਸਿਫਤ ਸਾਡਾ ਸੁੱਤਾ ਪਿਆ ਸੀ, ਇਸ ਕਰਕੇ ਗੁਰਸਿਫਤ ਜਿਹੜਾ ਨਹੀਂ ਦੇਖ ਸਕਿਆ। ਤੇ ਅੱਜ ਹੀ ਸਾਡੀ ਗਲੀ ਮਹੱਲੇ ਦੇ ਸਾਡੇ ਭੈਣ ਭਰਾ ਜੋ ਕਰਦੇ ਸੀ ਬਾਬਾ ਜੀ ਦੀ ਵੇਟ।
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ ਆ ਜੀ ਸਭ ਨੂੰ? ਸਾਡੇ ਵੱਲੋਂ, ਮੇਰੀ ਗੁਰਸਿਫਤ ਵੱਲੋਂ, ਸਿੱਧੂ ਸਾਹਿਬ ਵੱਲੋਂ ਜੀ gurpurb ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਸਾਡੇ ਪਿੰਡ ਅੱਜ ਜੀ nagarkirtan ਜਿਹੜਾ ਨਿਕਲ ਰਿਹਾ ਜੀ, ਤੇ ਤੁਸੀਂ ਸੋਚ ਰਹੇ ਹੋਵੋਗੇ ਅਸੀਂ ਕਿੱਥੇ ਫਿਰਦੇ ਹਨਾ। ਤੇ ਸਿੱਧੂ ਸਾਹਿਬ ਲੱਗੇ ਹੋਏ ਸੀ ਕੰਮ ਤੇ ਜੀ। ਜਿਹੜਾ ਗੁਰਸਿਫਤ ਕਹਿਣਾ ਮੈਂ ਪਾਪਾ ਕੋਲੇ ਜਾਣਾ, ਮੈਂ ਕਿਹਾ ਚਲੋ ਫਿਰ ਆਪਾਂ ਚੱਲਦੇ ਆਂ ਜੀ। ਤੇ ਆ ਦੇਖੋ ਜੀ, ਇਹ ਲੱਗੇ ਹੋਏ ਆ ਕੰਮ ਤੇ। ਤੇ ਕੰਮ ਆ ਜਿਹੜਾ ਸਾਡੇ ਹਨਾ ਬਿਲਕੁਲ ਨੇੜੇ ਹੀ ਸੀ, ਤਾਂ ਹੀ ਕਰਕੇ ਜਿਹੜਾ ਅਸੀਂ ਮਗਰ ਆ ਗਏ ਜੀ। ਲੱਗੇ ਹੋਏ ਆ ਕੰਮ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਸਭ ਤੋਂ ਪਹਿਲਾਂ ਤਾਂ ਜੀ gurpurb ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਸਾਡੇ ਪਿੰਡ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਅੱਜ ਨਿਕਲ ਰਿਹਾ ਸੀਗਾ ਜੀ ਜਿਹੜਾ nagarkirtan, ਤੇ ਸੋ ਉਹ nagarkirtan ਦੀ ਜਿਹੜੀ ਆਪਾਂ ਤੁਹਾਨੂੰ ਇੱਕ ਝਲਕ ਦਿਖਾਵਾਂਗੇ। ਤੇ ਆਪਾਂ ਇੱਥੇ ਲੱਗੇ ਹੋਏ ਸੀ ਕੰਮ ਤੇ, ਨਾਲੇ ਗੁਰੂ ਸਾਹਿਬ ਨੂੰ ਮੱਥਾ ਟੇਕਾਂਗੇ ਤੇ ਨਾਲੇ ਆਪਾਂ ਤੁਹਾਨੂੰ ਜੀ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਦਿਖਾਵਾਂਗੇ ਹਨਾ ਵੀ ਜਿਹੜਾ ਸਾਡੇ ਪਿੰਡ ਦੇ ਵਿੱਚ ਨਿਕਲ ਰਿਹਾ nagarkirtan.
ਜਿਹੜਾ ਗੁਰਸਿਫਤ ਆ ਜੀ ਸਾਡਾ ਸੌਂ ਗਿਆ, ਕਿਉਂਕਿ ਇਹ ਆਇਆ ਸੀ ਨਹਾ ਕੇ। ਬਾਕੀ ਜੀ ਚਲੋ ਫਿਰ ਤੁਹਾਨੂੰ ਦਿਖਾਵਾਂਗੇ ਝਲਕ ਜੀ। ਤੇ ਬਾਕੀ ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ ਜੀ, ਤੇ ਆਉਣ ਵਾਲਾ ਸਾਲ ਵੀ ਵਧੀਆ ਹੀ ਆਵੇ ਜੀ ਸਾਰਿਆਂ ਲਈ।
ਤੇ ਲਓ ਵੀ ਮਿੱਤਰੋ, ਲੱਗ ਰਿਹਾ ਵੀ ਜਿਹੜਾ nagarkirtan ਆ ਰਿਹਾ ਜੀ ਆਪਣੇ ਇੱਧਰ ਮਹੱਲੇ ਵੱਲ। ਸੋ ਆਪਾਂ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਵੀ ਹਨਾ, ਤੇ ਕਿੰਨੀ ਕੁ ਸੰਗਤ ਆ ਜਿਹੜੀ ਇੰਤਜ਼ਾਰ ਕਰ ਰਹੀ ਹੈ। ਸੋ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਹਾਂ ਜੀ, ਦੇਖੋ ਬਣੇ ਰਹੋ ਵੀਡੀਓ ਦੇ ਨਾਲ। nagarkirtan ਜਿਹੜਾ ਜੀ ਆਪਣੇ ਮਹੱਲੇ ਦੇ ਵਿੱਚ ਆ ਰਿਹਾ ਹਨਾ, ਤੇ ਸੰਗਤ ਬੈਠੀ ਕਰ ਰਹੀ ਹੈ ਇੰਤਜ਼ਾਰ। ਤੇ ਕੁਛ ਕੁ ਲਮਹੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜੀ। ਆਹ ਦੇਖੋ ਜੀ, ਸਾਡੇ ਮਹੱਲੇ ਦੇ ਵਿੱਚ ਸੰਗਤ ਜਿਹੜੀ ਕਰ ਰਹੀ ਹੈ ਇੰਤਜ਼ਾਰ। ਗੁਰਸਿਫਤ ਵੀ ਉਹ ਖੜਾ, ਗੁਰਸਿਫਤ ਦੀ ਮੰਮਾ, ਜਸ਼ਨ, ਨਵੂ ਤੇ ਕੁਛ ਕੁ ਸੰਗਤ ਇੱਧਰ ਬੈਠੀ ਹੈ ਜੀ, ਸਾਰੇ ਕਰ ਰਹੇ ਇੰਤਜ਼ਾਰ। ਤੇ ਜਿਵੇਂ nagarkirtan ਆਉਂਦਾ ਆਪਣੇ ਕਰੀਬ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਤੇ ਅਸੀਂ ਵੀ ਜਿਹੜੇ ਕਰ ਰਹੇ ਹਾਂ ਜੀ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ, ਤੇ ਕਾਫੀ ਟਾਈਮ ਦੇ ਅਸੀਂ ਵੇਟ ਕਰ ਰਹੇ ਹਾਂ। ਕੰਮ ਛੱਡ ਕੇ ਇੱਧਰ ਨੂੰ ਆ ਜਾਂਦੇ ਹਾਂ, ਦੇਖਣ ਲੱਗ ਜਾਂਦੇ ਕਿ ਕਦੋਂ ਕਰ ਰਹੇ, ਕਦੋਂ ਕਰ ਰਹੇ ਆ। ਸੋ ਹੁਣ ਫਾਈਨਲੀ ਆ ਰਹੇ ਆ ਤੇ ਕਰਦੇ ਹਾਂ ਜੀ ਦਰਸ਼ਨ ਗੁਰੂ ਸਾਹਿਬ ਦੇ, ਤੇ ਨਾਲੇ ਤੁਹਾਨੂੰ ਕਰਾਉਣੇ ਜੀ ਦਰਸ਼ਨ। ਬਾਬਾ ਜੀ ਵੀ ਆ ਰਹੇ ਆ ਤੇ ਕਰਾਉਣੇ ਜੀ ਤੁਹਾਨੂੰ ਵੀ ਦਰਸ਼ਨ। ਸੋ ਬਣੇ ਰਹੋ ਜੀ vlog ਦੇ ਨਾਲ। ਸੋ ਅੱਜ ਦਾ vlog ਆਪਣਾ ਜੀ nagarkirtan ਦਾ ਹੋ ਰਿਹਾ ਖਾਸ। ਕਰੋ ਜੀ ਦਰਸ਼ਨ। ਗੱਤਕੇ ਵਾਲੇ ਸਿੰਘ ਵੀ ਆ ਰਹੇ ਆ ਜੀ, ਗੱਤਕਾ ਵੀ ਖੇਡਿਆ ਜਾ ਰਿਹਾ ਹਨਾ। ਤੇ ਮੈਂ ਸੋਚਿਆ ਕਿਉਂ ਨਾ ਜਿਹੜੇ ਬਾਹਰ ਜਾਂ ਦੂਰ ਦਰਾਡੇ ਬੈਠੇ ਭੈਣ ਭਰਾ, ਸੋ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਜਿਹੜਾ ਜੀ ਦਰਸ਼ਨ ਕਰਾਈਏ ਇਸ ਚੀਜ਼ ਦੇ। ਇਸ ਕਰਕੇ ਆਪਾਂ ਸੋਚਿਆ ਵੀ ਛੋਟੀ ਜਿਹੀ ਕੋਸ਼ਿਸ਼, ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਆ ਜੀ ਗੱਤਕੇ ਵਾਲੇ ਨਿਹੰਗ ਸਿੰਘ ਜੋ ਕਿ ਖੇਡਦੇ ਆ ਜੀ ਗੱਤਕਾ।
ਤੇ ਆ ਪਿੱਛੇ ਪਿੱਛੇ ਸੰਗਤ ਜੀ ਨਾਲ ਨਾਲ ਗੁਰੂ ਸਾਹਿਬ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਫਾਈ ਕਰਦੇ ਹੋਏ, ਤੇ ਉਹ ਪਿੱਛੇ ਪੰਜ ਪਿਆਰੇ ਖੜੇ ਹੋਏ ਆ ਜੀ, ਤਿਆਰ ਆ। ਤੇ ਨਾਲ ਹੀ ਆਪਾਂ ਤੁਹਾਨੂੰ ਫੇਰ ਥੋੜੀ ਦੇਰ ਚ ਕਰਾਉਂਦੇ ਆ ਜੀ ਗੁਰੂ ਸਾਹਿਬ ਦੇ ਦਰਸ਼ਨ, ਹਨਾ। ਸੋ ਬਹੁਤ ਹੀ ਸਹਿਜ ਭਾਵਨਾ ਦੇ ਨਾਲ ਜਿਹੜੀਆਂ ਕੀਤੀਆਂ ਜਾ ਰਹੀਆਂ ਜੀ ਸੇਵਾ। ਲਓ ਜੀ ਪਿਆਰੇ ਦੋਸਤੋ, ਕਰੋ ਜੀ ਦਰਸ਼ਨ ਪੰਜ ਪਿਆਰਿਆਂ ਦੇ। ਗੁਰੂ ਸਾਹਿਬ ਜੀ ਦੀ ਸਵਾਰੀ ਆ ਚੁੱਕੀ ਹੈ ਜੀ, ਪਹੁੰਚ ਚੁੱਕੀ ਆ ਆਪਣੇ ਨਜ਼ਦੀਕ। ਤੇ ਲਓ ਜੀ, ਤੁਸੀਂ ਵੀ ਕਰੋ ਦਰਸ਼ਨ ਤੇ ਦੱਸਣਾ ਜਿਹੜਾ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਵੀ ਜਿਹੜਾ ਸਾਡੇ ਪਿੰਡ ਦਾ nagarkirtan ਤੁਹਾਨੂੰ ਕਿੱਦਾਂ ਦਾ ਲੱਗਿਆ। ਸੋ ਬਹੁਤ ਜਿਹੜੀ ਸੰਗਤ ਹੈ ਜੀ ਨਾਲ ਗੁਰੂ ਸਾਹਿਬ ਜੀ ਦੇ, ਤੇ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਜੀ। ਲਓ ਜੀ, ਗੁਰੂ ਸਾਹਿਬ ਜੀ ਆ ਚੁੱਕੇ ਨੇ ਤੇ ਕਰੋ ਪਿਆਰੇ ਦੋਸਤੋ ਦਰਸ਼ਨ ਗੁਰੂ ਸਾਹਿਬ ਜੀ ਦੇ ਜੀ। ਹਾਂਜੀ ਫੜੇ, ਮੈਂ ਮੱਥਾ ਟੇਕ ਕਰਨਾ, ਮੇਰੇ ਤੇ ਰੱਖੀ ਫੋਕਸ ਹੈ। ਲਓ ਜੀ ਪਿਆਰੀ ਸੰਗਤ ਜੀ, ਆਪਾਂ ਵੀ ਜਿਹੜਾ ਮੱਥਾ ਟੇਕਤਾ ਗੁਰੂ ਸਾਹਿਬ ਜੀ ਨੂੰ, ਤੇ ਹੁਣ ਤੁਸੀਂ ਦਰਸ਼ਨ ਕਰ ਲਓ ਜੀ ਇੱਕ ਵਾਰੀ ਸੰਗਤ ਸਾਹਿਬ ਦੀ, ਸਾਰੀ ਸੰਗਤ ਦੇ। ਤੇ ਬਹੁਤ ਜਿਹੜੀ ਸੰਗਤ ਆਈ ਹੋਈ ਆ। ਤੇ ਹੁਣ ਅੱਗੇ ਇੱਕ ਦਿਖਾਇਆ ਜਾ ਰਿਹਾ ਜੀ ਗੁਰੂ ਸਾਹਿਬਾਨਾਂ ਦਾ ਗੱਤਕਾ, ਤੇ ਆਪਾਂ ਗੱਤਕਾ ਵੀ ਜਿਹੜਾ ਤੁਹਾਨੂੰ ਦਿਖਾਵਾਂਗੇ ਜੀ। ਬਹੁਤ ਜ਼ਿਆਦਾ ਜਿਹੜੀ ਤਾਦਾਦ ਦੇ ਵਿੱਚ ਸੰਗਤ ਆਈ ਹੋਈ ਹੈ ਨਾ। ਸੋ ਬਹੁਤ ਵਧੀਆ ਲੱਗਿਆ, ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਜੀ ਜਿਹੜਾ nagarkirtan, ਕਿੰਨੀ ਸੰਗਤ ਦਾ ਇਕੱਠ ਆ। ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਸਾਰੀ ਸੰਗਤ ਹੈ ਇੱਥੇ ਫਿਰ ਰਹੀ ਆ। ਸੋ ਲਾਈਕ ਕਮੈਂਟ ਕਰਕੇ ਤੇ ਸ਼ੇਅਰ ਜ਼ਰੂਰ ਕਰਿਓ। ਇਹ ਵੀ ਸਾਡੇ ਪਿੰਡ ਗੋਨਿਆਣਾ ਦਾ ਜਿਹੜਾ nagarkirtan ਨਿਕਲ ਰਿਹਾ ਸੀ, ਸੋ ਉਸਦੇ ਆਪਾਂ ਸੋਹਣੇ ਸੋਹਣੇ ਲੰਮੇ ਤੇ ਪਲ ਜਿਹੜੇ ਕੈਦ ਕੀਤੇ ਹੋਏ ਆ। ਤੇ ਗੁਰਸਿਫਤ ਤੇ ਗੁਰਸਿਫਤ ਦੀ ਮੰਮਾ ਵੀ ਜਿਹੜੇ ਮੱਥਾ ਟੇਕਣ ਆ ਚੁੱਕੇ ਆ ਜੀ, ਉਹ ਪਰਲੇ ਪਾਸੇ ਫਿਰਦੇ ਹੋਏ ਆ। ਸੋ ਇਸ ਕਰਕੇ ਹੋ ਸਕਦਾ ਜੀ ਕੈਮਰੇ ਵਿੱਚ ਨਾ ਆਉਣ। ਲਓ ਜੀ, ਆ ਚੁੱਕੇ ਨੇ। ਸੋ ਸਾਡਾ ਗੁਰਸਿਫਤ ਵੀ ਜਿਹੜਾ ਗੁਰੂ ਸਾਹਿਬ ਜੀ ਨੂੰ ਟੇਕ ਰਿਹਾ ਜੀ ਮੱਥਾ, ਤੇ ਨਾਲ ਗੁਰਸਿਫਤ ਦੇ ਮੰਮਾ, ਤੇ ਸਾਡੇ ਮੁਹੱਲੇ ਦੇ ਸਾਰੇ ਭੈਣ ਭਰਾ ਜਿੰਨੇ ਵੀ ਸਭ ਗੁਰੂ ਸਾਹਿਬ ਜੀ ਨੂੰ ਟੇਕ ਰਿਹਾ ਜੀ ਮੱਥਾ। ਤੇ ਅੱਗੇ ਹੋ ਰਹੀ ਹੈ ਜੀ ਗੱਤਕੇ ਦੀ ਤਿਆਰੀ, ਗੱਤਕਾ ਖੇਡਿਆ ਜਾ ਰਿਹਾ ਤੇ ਸੰਗਤ ਨੂੰ ਜਿਹੜਾ ਇੱਥੇ ਲੰਗਰ ਪਾਣੀ ਛਕਾਇਆ ਜਾਊਗਾ ਜੀ। ਸੋ ਬਹੁਤ ਵਧੀਆ ਲੱਗਿਆ, ਮਨ ਨੂੰ ਸ਼ਾਂਤੀ ਮਿਲੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਜਿਹੜਾ nagarkirtan ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਦੇ ਦਰਸ਼ਨ ਕਰਕੇ ਮਨ ਬਾਗੋ ਬਾਗ ਹੋ ਗਿਆ। ਤੇ ਲਓ ਜੀ ਪਿਆਰੀ ਸੰਗਤ ਜੀਓ, ਦੇਖੋ ਜੀ ਬਾਬਾ ਜੀ ਸਵਾਰੀ ਜਿਹੜੀ ਹੈ ਜੀ ਚੱਲ ਚੁੱਕੀ ਹੈ ਹਨਾ। ਸੋ ਇੱਥੇ ਆਪਣਾ ਸਾਧ ਸੰਗਤ ਜੀ ਨੇ ਲੰਗਰ ਪਾਣੀ ਛਕਿਆ ਤੇ ਹੁਣ ਜਾ ਰਹੇ ਜੀ ਅੱਗੇ। ਸੋ ਆਪਾਂ ਬਹੁਤ ਹੀ ਹਸੀਨ ਤੇ ਪਿਆਰੇ ਪਿਆਰੇ ਪਲ ਜਿਹੜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਸੰਗਤ ਜਿਹੜੀ
ਜ਼ਰੂਰ ਦੱਸਿਓ ਜੀ ਜਿਹੜਾ ਸਾਡੇ ਪਿੰਡ ਦਾ nagarkirtan ਹੈ ਨਾ, ਤੁਹਾਨੂੰ ਕਿੱਦਾਂ ਦਾ ਲੱਗਿਆ ਜੀ?
ਹਾਂ ਤੁਹਾਨੂੰ ਕਿੱਦਾਂ ਦਾ ਲੱਗਿਆ ਹਨਾ। ਸੋ ਆਪਾਂ ਤੁਹਾਨੂੰ ਜਿਹੜਾ ਇਹ ਪਲ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ
ਤੇ ਬਾਕੀ ਵਾਹਿਗੁਰੂ ਜੀ ਮਿਹਰ ਕਰੇ ਹਨਾ, ਚਲੋ ਆਉਂਦੀ ਵਾਰ ਆਪਾਂ ਵੀ ਜ਼ਰੂਰ ਕੋਈ ਨਾ ਕੋਈ ਲੰਗਰ ਦੀ ਸੇਵਾ ਜ਼ਰੂਰ ਲਾਵਾਂਗੇ।
ਸਾਰਿਆਂ ਤੇ ਹਨਾ ਜ਼ਰੂਰ ਕਰਾਂਗੇ ਬਿਲਕੁਲ। ਸੋ ਠੀਕ ਹੈ ਪਿਆਰੇ ਦੋਸਤੋ, ਸੋ ਆਪਾਂ ਤੁਹਾਨੂੰ ਮਾਹੌਲ ਦਿਖਾਤਾ ਜੀ, ਬਹੁਤ ਸੋਹਣਾ ਸੀਗਾ।
ਗੁਰਸਿਫਤ ਸਾਡਾ ਸੁੱਤਾ ਪਿਆ ਸੀ, ਇਸ ਕਰਕੇ ਗੁਰਸਿਫਤ ਜਿਹੜਾ ਨਹੀਂ ਦੇ ਸਕਿਆ। ਤੇ ਅੱਜ ਹੀ ਸਾਡੀ ਗਲੀ ਮਹੱਲੇ ਦੇ ਸਾਡੇ ਭੈਣ ਭਰਾ ਜੋ ਕਰਦੇ ਸੀ ਬਾਬਾ ਜੀ ਦੀ ਵੇਟ, ਤੇ ਬਾਬਾ ਜੀ ਨੂੰ ਮੱਥਾ ਟੇਕ ਕੇ ਹੁਣ ਹੋ ਗਏ ਆ ਜੀ ਫ੍ਰੀ।
ਚੰਗੀ ਤਰ੍ਹਾਂ ਕਰਾ ਦੇ ਉਹਦੀ ਹਾਈ।
ਕਿਹਦੀ? ਤੇ ਸਾਡੀ ਗਲੀ ਮਹੱਲੇ ਦੀ ਸੰਗਤ ਜੀ। ਠੀਕ ਹੈ ਜੀ। ਸੋ ਹਾਂਜੀ ਪਿਆਰੇ ਦੋਸਤੋ, ਆਪਾਂ ਕੋਸ਼ਿਸ਼ ਕੀਤੀ ਹੈ ਜੀ ਸਾਡੇ ਪਿੰਡ ਗੋਨਿਆਣੇ ਦੇ ਗੁਰੂ ਸਾਹਿਬ ਦੀ ਸਵਾਰੀ ਆਈ ਸੀ ਤੇ nagarkirtan ਦਿਖਾਉਣ ਦੀ। ਤੇ ਕਮੈਂਟ ਕਰਕੇ ਦੱਸਿਓ ਜਿਹੜਾ ਜੀ nagarkirtan ਦੇਖ ਕੇ ਤੁਹਾਨੂੰ ਕਿੱਦਾਂ ਦਾ
ਹਾਂਜੀ, ਸਾਡੇ ਛੋਟੇ ਜਿਹੇ ਪਿੰਡ ਦਾ ਛੋਟਾ ਜਿਹਾ nagarkirtan ਕਿਵੇਂ ਲੱਗਿਆ ਜੀ, ਜਰੂਰ ਦੱਸਿਓ ਜੀ ਕਮੈਂਟ ਕਰਕੇ ਜੀ।
ਕਿੱਦਾਂ ਦਾ ਲੱਗਿਆ ਹਨਾ।
ਤੇ ਬਾਕੀ ਤੁਸੀਂ ਵੀ ਦੱਸਦੇ ਰਹੋ ਜੀ ਹਨਾ ਜੀ, ਤੁਹਾਡੇ ਕਿੱਥੇ ਕਿੱਥੇ ਕਿਹੜੇ ਕਿਹੜੇ ਪਿੰਡ ਅੱਜ nagarkirtan ਜਿਹੜਾ ਨਿਕਲਿਆ ਜੀ।
ਤੇ ਇਹ ਵੀਡੀਓ ਆਪਾਂ ਇਸ ਕਰਕੇ ਸ਼ੂਟ ਕੀਤੀ ਹੈ ਜੀ, ਕੋਈ ਕਈ ਆਪਣੇ ਭੈਣ ਭਰਾ ਜੋ ਦੂਰ ਦਰਾਡੇ ਬੈਠੇ ਹਨ ਹਨਾ, ਜਿਵੇਂ ਦੇਸਾਂ ਵਿਦੇਸਾਂ ਦੇ ਵਿੱਚ, ਤੇ ਉਹ ਇਸ ਚੀਜ਼ ਨੂੰ ਦੇਖ ਸਕਣ ਤਾਂ ਜੋ ਉਹਨਾਂ ਨੂੰ ਵਧੀਆ ਲੱਗੇ।
ਹਾਂਜੀ ਹਾਂਜੀ।
ਤੇ ਇੱਕ ਇਹ ਬਹੁਤ ਹੀ ਹਸੀਨ ਜਿਹੜੇ ਪਲ ਹੁੰਦੇ ਆ, ਇੱਕ ਯਾਦਗਾਰ ਬਣ ਜਾਂਦੇ ਆ। ਸੋ ਇਸ ਕਰਕੇ ਆਪਾਂ ਅੱਜ ਦਾ ਜਿਹੜਾ vlog ਇਸ ਕਰਕੇ ਸ਼ੂਟ ਕੀਤਾ ਸੀਗਾ। ਚਲੋ ਜੀ, ਸਾਡੇ ਮਹੱਲੇ ਦੇ ਜਿਹੜੀਆਂ ਭਾਬੀਆਂ ਸਾਡੀਆਂ ਹੋ ਗਈਆਂ ਵਿਹਲੀਆਂ, ਕਹਿੰਦੀਆਂ ਵੀ ਹੁਣ ਸਾਡੀ ਵੀਡੀਓ ਬਣਾਓ, ਉਦੋਂ ਸੰਗਤ ਦੇ ਵਿੱਚ ਬੀਜੀ ਸੀ। ਸੋ ਇਸ ਕਰਕੇ ਆਪਾਂ ਇੱਕ ਸਪੈਸ਼ਲੀ ਵੀਡੀਓ ਬਣਾ ਰਹੇ ਇਹਨਾਂ ਦੀ ਹਨਾ। ਹੋਰ ਕੁਛ ਕਹਿਣਾ ਹੋਵੇ ਭਾਬੀ, ਕੋਈ ਗੱਲਬਾਤ, ਸਤਿ ਸ੍ਰੀ ਅਕਾਲ ਵਗੈਰਾ ਕਹਿਣੀ ਹੋਵੇ? ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ gurpurb ਦੀਆਂ ਵਧਾਈਆਂ। ਠੀਕ ਆ ਜੀ, ਓਕੇ। ਸੋ ਠੀਕ ਆ ਪਿਆਰੇ ਦੋਸਤੋ, ਫਿਰ ਮਿਲਦੇ ਆ ਜੀ ਆਪਾਂ ਇੱਕ ਨਵੀਂ ਵੀਡੀਓ ਤੇ ਨਵੇਂ
ਨੈਕਸਟ vlog ਦੇ ਵਿੱਚ, ਕਿਉਂਕਿ ਹੁਣ ਆਪਾਂ ਵੀ ਜਾਣਾ ਗੁਰਦੁਆਰਾ ਸਾਹਿਬ ਜੀ। ਸੋ ਕੋਸ਼ਿਸ਼ ਕਰਾਂਗੇ ਤੁਹਾਨੂੰ ਜੇ ਜ਼ਿਆਦਾ ਦੇਰ ਨਾ ਛਿਪਿਆ ਤਾਂ ਹਨਾ ਜੀ, ਉੱਥੋਂ ਦਾ ਵੀ ਤੁਹਾਨੂੰ ਜਿਹੜਾ vlog ਦਿਖਾਵਾਂਗੇ ਜ਼ਰੂਰ ਜੀ।
ਹਾਂਜੀ, ਸੋ ਮਿਲਦੇ ਆ ਜੀ ਨੈਕਸਟ ਵੀਡੀਓ ਤੇ ਨੈਕਸਟ vlog ਦੇ ਵਿੱਚ। ਤਦ ਤੱਕ ਦੇ ਲਈ ਰੱਬ ਰਾਖਾ, ਮਿਹਰਬਾਨੀ, thank you, ਸ਼ੁਕਰੀਆ, ਧੰਨਵਾਦ।
ਆ ਵੀ ਦਿਖਾ ਦਿਓ।